ਹਾਂਜੀ ਗਾਇਸ, ਕੀ ਹਾਲ ਚਾਲ ਆ ਦੋਸਤੋ? ਅੱਜ ਦੇ ਬਲੌਗ ਦੀ ਕਰਦੇ ਆਂ ਆਪਾਂ ਸ਼ੁਰੂਆਤ ਸ਼ੁਰੂ। ਠੀਕ ਆ ਜੀ, ਬਾਕੀ ਤੁਸੀਂ ਦੇਖ ਹੀ ਰਹੇ ਹੋਣੇ ਆ, ਇਹ ਹੁਸ਼ਿਆਰਪੁਰ ਏਰੀਆ ਆ, ਜੋ ਕਿ ਪਿੰਡ ਬਸੀ ਮੁੱਦੇ ਦੇ ਕੋਲ ਇਹ ਜਾਂਦੀ ਹੈ ਸੜਕ ਆਉਂਦੀ ਉੱਥੋਂ। ਠੀਕ ਆ ਜੀ, ਬਾਕੀ ਤੁਹਾਨੂੰ ਮਾਹੌਲ ਚਾਲ ਅਗਲਾ ਦਿਖਾਉਂਦੇ ਆ। ਦੇਖੋ, ਸਫੈਦਾ ਹੀ ਸਫੈਦਾ, ਪਪਰਲ ਪਪਰਲ ਹੀ ਹੁੰਦੇ ਇੱਧਰ ਜ਼ਿਆਦਾ। ਆਹ ਦੇਖੋ, ਇੱਧਰ ਲਾਈ ਆ ਘੀਆ ਜਾਂ ਤੋਰੀਆਂ ਆ, ਪਤਾ ਨਹੀਂ ਹੁਣ। ਉਹ ਦੇਖੋ ਸਾਰੀ ਉਹ ਘੀਆ ਜਾਂ ਤੋਰੀਆਂ, ਪਤਾ ਨਹੀਂ ਹੁਣ, ਇਹ ਲੱਗੇ ਆ ਜ਼ਰੂਰ ਆ ਬੇਲਾਂ। ਘੀਆ ਘੂਆ ਹੁੰਦਾ ਇੱਦਾਂ ਦੇ ਮੌਸਮ ਦੇ ਵਿੱਚ। ਬਾਕੀ ਤੁਹਾਨੂੰ ਮਾਹੌਲ ਚਾਲ ਅਗਲਾ ਦਿਖਾਉਂਦੇ ਆ, ਸਾਡੇ ਬਲੌਗ ਨਾਲ ਜੁੜੇ ਰਹੋ। ਠੀਕ ਆ ਜੀ। ਬਾਕੀ ਇਹ ਹੈਗਾ ਪਿੰਡ ਅਸਲਪੁਰ, ਇੱਧਰ ਦੀ ਜਾ ਹੁੰਦਾ ਆ ਬਾਗਪੁਰ ਸਤੌਰ। ਬਾਕੀ ਮੇਨ ਰੋਡ ਤਾਂ ਵੀ ਚੱਲ ਜਾਂਦੇ, ਮੇਨ ਰੋਡ ਜਿਹੜਾ ਉੱਧਰ ਦੀ ਵੀ ਚੱਲ ਜਾਂਦੇ ਆ। ਇਹ ਹਾਈਵੇ ਤੋਂ ਆ, ਹੁਸ਼ਿਆਰਪੁਰ ਜਿਹੜਾ ਹਾਈਵੇ ਆ ਨਾ, ਉਹ ਆਉਂਦਾ ਆ। ਇਹ ਅਸਲਪੁਰ ਤੋਂ ਆਪਾਂ ਹੁਸ਼ਿਆਰਪੁਰ ਵਾਲੇ ਹਾਈਵੇ ਤੇ ਚੜ੍ਹ ਗਏ ਆ, ਜੋ ਕਿ ਚੱਕੋਵਾਲ ਟਾਂਡਾ ਰੋਡ ਇੱਧਰ ਆ ਚੁੱਕੇ ਆ। ਇਹ ਰੋਡ ਆ, ਇਸ ਤੋਂ ਅੱਗੇ ਆ ਇਹਨਾਂ ਦੀ ਸੜਕ ਆ। ਅੱਗੇ ਆ ਗਿਆ ਫਿਰ ਸੜਕਾ, ਸੜਕਾ ਅੱਗੇ ਆ ਗਿਆ ਆ। ਆਪਾਂ ਇੱਥੋਂ ਸੜਕ ਦੇ ਰੋਡ ਤੇ ਆਪਾਂ ਚੜ੍ਹ ਗਏ ਆ। ਆਹ ਤੇ ਸੜਕ ਦੇ ਉੱਤੇ ਕਬਾੜੀਆ ਆ, ਇੱਥੋਂ ਤੁਹਾਨੂੰ ਜਿਹੜੀ ਮਰਜ਼ੀ ਚੀਜ਼ ਤੇ ਸੜਕ ਦੇ ਨਾਲ ਹੀ ਇਹ ਮਿਲ ਜਾਂਦਾ। ਇਹ ਕਬਾੜੀਆ ਬਹੁਤ ਮਸ਼ਹੂਰ ਆ ਇੱਥੇ ਦਾ, ਸੜਕ ਦਾ। ਬਾਕੀ ਆ ਇੱਥੇ ਇਹ ਹੈਗਾ ਆ ਮਨੀਸ਼ ਦੇ ਮਾਮਿਆਂ ਦਾ ਪਿੰਡ ਆ ਜੀ, ਮਨੀਸ਼ ਦੇ ਮਾਮਿਆਂ ਦਾ ਪਿੰਡ। ਦੇਖੋ ਪਾਣੀ। ਇਹ ਹੈਗਾ ਆ ਚੱਕੋਵਾਲ। ਦੇਖੋ ਰਵਿਦਾਸ ਗੁਰਦੁਆਰਾ ਕਿੰਨਾ ਸੋਹਣਾ।
ਪਿਛਲੇ ਮਾਮਿਆਂ ਦਾ ਪਿੰਡ ਆ ਗਿਆ ਹੈ ਜੀ। ਆਹ ਪੀਰਾਂ ਦੀ ਜਗ੍ਹਾ, ਇੱਥੇ ਮੇਲਾ ਹੁੰਦਾ 19 ਜੂਨ ਨੂੰ। ਠੀਕ ਹੈ ਜੀ। ਮੂਹਰੇ ਆ ਗਿਆ। ਲੋ ਜੀ ਦੋਸਤੋ, ਇਹ ਪਿੰਡ ਆ ਪਿੰਡ ਕਡਿਆਣਾ। ਕਡਿਆਣੇ ਤੋਂ ਅੱਗੇ ਹਲੇ ਹੋਰ ਜਾਣਾ ਆ। ਅੱਗੇ ਆਹ ਦੁਕਾਨਾਂ ਜੀ। ਲੋ ਜੀ, ਇਹ ਆ ਗਿਆ ਪਿੰਡ ਕਡਿਆਣਾ। ਆਪਾਂ ਇੱਧਰ ਨੂੰ ਮੁੜ ਜਾਣਾ। ਅੱਗੇ ਆ ਜਾਣਾ ਹੈਗਾ ਆ ਤਲਵੰਡੀ। ਤਲਵੰਡੀ ਤੋਂ ਅੱਗੇ ਹੈਗਾ ਆ ਲੰਮੇ ਕਾਣੇ, ਵਿੱਚ ਦੀ ਹੋ ਜਾਣਾ। ਕਡਿਆਣਾ ਪਿੰਡ ਲੰਘ ਕੇ ਅੱਗੇ ਆਉਣਾ ਆਪਣਾ ਪਿੰਡ ਦੂਜਾ, ਕੀ ਨਾਮ, ਤਲਵੰਡੀ ਪਿੰਡ ਆ ਜਾਣਾ ਜੀ। ਤਲਵੰਡੀ ਪਿੰਡ ਦੇ ਨਾਲ ਹੀ ਹੈਗਾ ਆ ਲੰਮੇ ਕਾਣੇ। ਬੁੱਢੀਆਂ ਸੈਰ ਕਰਨ ਉੱਥੇ। ਲੋ ਜੀ, ਹੁਣ ਆਪਾਂ ਪਹੁੰਚ ਚੱਲੇ ਆ ਧਮੋਲੀ। ਡੇਰਾ ਬਾਬਾ ਜਵਾਹਰ ਦਾਸ ਵੀ ਲੰਘ ਆਏ ਆ ਆਪਾਂ, ਹੁਣ ਧਮੋਲੀ ਪਹੁੰਚ ਚੱਲੇ ਆ। ਅੱਗੇ ਧਮੋਲੀ ਪਿੰਡ ਆ। ਧਮੋਲੀ ਪਿੰਡ ਅੱਗੇ ਆ ਗਿਆ। ਸੰਧਵਾਂ ਨੂੰ, ਸੰਧਵਾਂ ਪਿੰਡ ਆ ਜੋ ਕਿ ਉਹ ਸਾਹਮਣੇ ਸੰਧਵਾਂ ਪਿੰਡ ਵੀ ਆ। ਧਮੋਲੀ ਪਿੰਡ ਸਟਾਰਟ ਹੋ ਜਾਂਦਾ ਆ। ਉਸ ਤੋਂ ਅੱਗੇ ਹੈਗਾ ਆ, ਧਮੋਲੀ ਤੋਂ ਬਾਅਦ ਇੱਟਾ ਬੱਧੀ ਆ। ਧਮੋਲੀ ਪਿੰਡ ਦਾ ਇੱਥੋਂ ਵੀ ਬਹੁਤ ਸੜਕ ਖਰਾਬ ਹੋਈ ਹੈ। ਆਹ ਸੜਕ ਬਹੁਤ ਖਰਾਬ ਹੋਈ ਹੈ, ਦੇਖੋ। ਇਹ ਵਾਲੀ ਸੜਕ ਜਿਹੜੀ ਆ ਆਪਣੇ ਧਮੋਲੀ ਵਾਲੀ ਆ, ਇੱਟਾ ਬੱਧੀ ਜਾਂਦੀ ਉਹ ਵਾਲੀ ਆ। ਬਾਕੀ ਗਾਇਸ, ਆਪਾਂ ਥੋੜ੍ਹੇ ਟਾਈਮ ਬਾਅਦ ਪਹੁੰਚ ਜਾਣਾ ਪਿੰਡ। ਅੱਗੇ ਵੀ ਦੇਖਦੇ ਹਾਂ। ਜੋ ਕਿ ਅੱਗੇ ਪਿੰਡ ਹੈਗਾ ਇੱਟਾ ਬੱਧੀ, ਇੱਟਾ ਬੱਧੀ ਆਪਾਂ ਪਹੁੰਚ ਚੱਲੇ। ਇਸ ਤੋਂ ਬਾਅਦ ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੱਲੇ ਆਪਣੇ ਘਰ। ਠੀਕ ਆ ਜੀ, ਆਪਾਂ ਪਹੁੰਚ ਹੀ ਗਏ ਆਪਣੇ ਘਰ ਥੋੜ੍ਹੇ ਟਾਈਮ ਤੱਕ। ਲੋ ਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਪਿੰਡ, ਆਪਣੇ ਘਰੇ ਪਹੁੰਚ ਗਏ ਆ। ਮੈਂ ਹੁਣ ਬਾਹਰ ਆਇਆ, ਮੰਮੀ ਹੁਣੀ ਵੀ ਘਰੇ ਆ। ਤਾਂ ਲੋ ਜੀ, ਹੁਣ ਆਪਾਂ ਇੱਥੇ ਕਰਦੇ ਆਂ ਵਲੋਗ ਦੀ ਐਂਡਿੰਗ। ਠੀਕ ਹੈ ਜੀ, ਇਹ ਹੈਗੀ ਸਾਡੇ ਪਿੰਡ ਦੀ ਸੜਕ। ਮੈਂ ਘਰੇ ਪਹੁੰਚ ਗਿਆ ਆ। Thank you, ਧੰਨਵਾਦ ਜੀ। ਬਾਕੀ PB08 daily vlog ਦੇਖਦੇ ਰਿਹਾ ਕਰੋ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ। PB08 daily vlog ਦੇਖਦੇ ਰਿਹਾ ਕਰੋ। Thank you, ਧੰਨਵਾਦ ਜੀ।